ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਨਵੀਂ ਸਿਆਸੀ ਪਾਰਟੀ Akali Dal ਵਾਰਿਸ ਪੰਜਾਬ ਦੇ ਐਲਾਨ ਹੋਇਆ ਸੀ। ਇਸ ਜਥੇਬੰਦੀ ਦੀ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਬਠਿੰਡਾ ਵਿਖੇ ਨਵੀਂ ਭਰਤੀ ਕਰਨ ਪਹੁੰਚੇ। ਉਸ ਮੌਕੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਪਿਤਾ ਤੇ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਨੇ ਕਿਹਾ ਕਿ Akali Dal ਵਾਰਿਸ ਪੰਜਾਬ ਦੇ ਪਾਰਟੀ ਲਈ ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਨਵੀਂ ਭਰਤੀ ਲਈ ਹਰ ਜ਼ਿਲ੍ਹੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾ ਰਿਹਾ ਹੈ। ਇਸ ਲੜੀ ਤਹਿਤ ਅੱਜ ਬਠਿੰਡਾ ਤੇ ਮਾਨਸਾ ਵਿਖੇ ਬੈਠਕ ਕਰਨ ਲਈ ਪਹੁੰਚੇ ਸਨ। ਇਸ ਮੌਕੇ ਉਹਨਾਂ ਕਿਹਾ ਕਿ ਸਾਡੀ ਸਿਆਸੀ ਪਾਰਟੀ ਦੇ ਵਿੱਚ ਹਰ ਉਸ ਵਿਅਕਤੀ ਦਾ ਸਵਾਗਤ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਹੈ ਅਤੇ ਪੰਜਾਬ ਦੀ ਭਲੇ ਦੀ ਗੱਲ ਕਰਦਾ ਹੈ। ਉਧਰ ਖਾਲਿਸਤਾਨ ਦੇ ਮੁੱਦੇ ਤੇ ਯੂ ਟਰਨ ਲੈਂਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਖਾਲਿਸਤਾਨ ਨਾਲੋਂ ਪੰਜਾਬ ਦੇ ਵਿੱਚ ਹੋਰ ਵੀ ਕਈ ਵੱਡੇ ਮੁੱਦੇ ਨੇ। ਇਸ ਦੇ ਨਾਲ ਹੀ ਜਦੋਂ ਮੀਡੀਆ ਨੇ ਸਰਬਜੀਤ ਸਿੰਘ ਖਾਲਸਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੀ ਜਥੇਬੰਦੀ ਨੂੰ ਲੈ ਕੇ ਸਿਆਸੀ ਹਲਚਲ ਵੀ ਸ਼ੁਰੂ ਹੋ ਗਈ ਹੈ। ਇਸ ਦੇ ਚੱਲਦਿਆਂ ਉਹਨਾਂ ਦੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਹੈ। ਪੰਜਾਬ ਦੀ ਪੁਲਿਸ ਤੇ ਸੀਆਈਡੀ ਵਿਭਾਗ ਦੇ ਵੱਲੋਂ ਉਹਨਾਂ ਦੀ ਜਥੇਬੰਦੀ ਨਾਲ ਜੁੜਨ ਵਾਲੇ ਲੋਕਾਂ ਨੂੰ ਧਮਕਾ ਕੇ ਕਿਹਾ ਜਾ ਰਿਹਾ ਹੈ ਕਿ ਜੋ ਵੀ ਇਸ ਪਾਰਟੀ ਦਾ ਮੈਂਬਰ ਬਣੇਗਾ, ਉਸ ਨੂੰ ਡਿਬਰੂਗੜ੍ਹ ਜਾਣਾ ਪਵੇਗਾ। ਇਸ ਤੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਹੋਰਨਾਂ ਸਿਆਸੀ ਪਾਰਟੀਆਂ ਡਰ ਦੇ ਵਿੱਚ ਨੇ। ਇਸ ਦੇ ਨਾਲ ਹੀ ਮੀਡੀਆ ਨੇ ਜਦੋਂ ਅਕਾਲੀ ਆਗੂਆਂ ਦਾ ਜ਼ਿਕਰ ਕੀਤਾ ਕਿ ਉਹ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਚਾਹੇ ਉਹ ਬਾਗੀ ਹੋਣ ਚਾਹੇ ਦਾਗੀ, ਤਾਂ ਤੁਸੀਂ ਇਸ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਸਕਦੇ ਹੋ, ਤੇ ਸਰਬਜੀਤ ਸਿੰਘ ਖਾਲਸਾ ਨੇ ਇਸ ਬਾਰੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬਹੁਤ ਵਧੀਆ ਹੈ ਜੀ, ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਰੇਕ ਬੰਦਾ ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਲੇ ਪ੍ਰੋਪਰ ਵੇ ਨਾਲ ਹੋ ਰਹੀ, ਕਿਉਂਕਿ ਹਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ, ਇਹ ਥੱਲੇ ਤੱਕ ਪਹੁੰਚ ਕਰੇਗੀ। ਸੰਗਤ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ।
ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਹੋਰਾਂ ਤੇ ਕਰਕੇ ਦੇਖ ਲਿਆ ਜੀ, ਕੀ ਮਿਲਿਆ। ਸਾਡਾ ਤਾਂ ਜਿਹੜਾ ਪਿਛੋਕੜ ਹੈ, ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲਈ ਕੁਰਬਾਨੀ ਕੀਤੀ ਹੈ, ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਸਾਹਿਬ ਮਦਰ ਨੇ ਵੀ। ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਇੰਨੇ ਦੇਰ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਧੋਖਾ ਹੀ ਖਾਧਾ ਹੈ ਕੌਮ ਨੇ, ਤੇ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ, ਅ, ਪੰਜਾਬ ਦੀ ਸਰਕਾਰ ਵੀ ਇਸੇ ਉਸ ਚ ਆਈ ਸੀ ਵੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ, ਸਾਨੂੰ ਇੱਕ ਦੇ ਕੇ ਦੇਖੋ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ।
ਨਹੀਂ, ਉਹ ਤਾਂ ਫਿਰ ਗੱਲ ਇਹ ਹੈ ਨਾ ਜੀ, ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਇਹ ਗੱਲ ਨਾ ਤੁਸੀਂ ਕਹੋ। ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲੇ।
ਲੋਕੀ Badal ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ। ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਆ। ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ, ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ, ਕੋਈ ਉਹਨਾਂ ਦੀ ਕੌਮ ਵਾਸਤੇ ਕੁਰਬਾਨੀ ਨਹੀਂ ਸੀ। ਉਹ ਤਾਂ ਸਿਰਫ ਇੱਕ ਵਿਰੋਧ ਚ ਉਹਨਾਂ ਨੂੰ ਵੋਟ ਪੈ ਗਈ। ਤੇ ਜਦੋਂ ਉਹ ਹੁਣ ਪੈ ਗਈ, ਅਨਐਕਸਪੀਰੀਅੰਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਓਗੇ ਫਿਰ ਆਹੀ ਹਾਲਾਤ ਹੋਣੇ ਆ ਜਿਹੜੇ ਹੋਣੇ ਪੰਜਾਬ ਦੇ।
ਹੁਣ ਤਾਂ ਆਪਸ਼ਨ ਚੌਥੀ ਵੀ ਆ ਗਈ ਜੀ, ਬੀਜੇਪੀ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ ਹੈ।
ਨਹੀਂ, ਬੀਜੇਪੀ ਦਾ ਨਹੀਂ, ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ 'ਚ ਨਹੀਂ ਆ ਸਕਦੇ।
ਵੋਟ ਪਰਸੈਂਟ ਵਧਿਆ ਜੀ ਉਹਨਾਂ ਦਾ।
ਬੇਸ਼ੱਕ ਵੱਧ ਗਿਆ ਹੋਵੇ ਜੀ, ਨਹੀਂ ਮੈਜੋਰਟੀ 'ਚ ਨਹੀਂ ਕਦੇ ਵੀ ਆ ਸਕਦਾ।
ਹਾਂਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ?
ਨਹੀਂ, ਆਉਣੀ ਨਹੀਂ ਜੀ, ਪੰਜਾਬ 'ਚ ਮੈਜੋਰਟੀ 'ਚ ਨਹੀਂ ਆ ਸਕਦੀ ਕਦੇ ਵੀ ਬੀਜੇਪੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ 'ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਏ ਆ?
ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿੱਲ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ ਬਈ ਇਹਦੇ ਵਾਸਤੇ ਮੈਂ ਪੇਸ਼ ਕੀਤਾ ਸੀ ਬਈ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ, ਤੇ ਜੇ ਉਹ ਵੀ ਇਹਦੇ ਉੱਪਰ ਟਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ।
ਖਾਲਸਾ ਜੀ, ਤੁਸੀਂ ਖਾਲਸਾ ਜੀ, ਤੁਸੀਂ ਕਹਿ ਰਹੇ ਹੋ ਕਿ ਤਜਰਬੇ ਵਾਲੇ ਲੀਡਰ ਉਹਨਾਂ ਕੋਲੇ ਨਹੀਂ ਸੀਗੇ ਵਰਕਰਾਂ ਦੀ, ਉਹੀ ਆਮ ਆਦਮੀ ਪਾਰਟੀ ਕੋਲੇ, ਉਹਨਾਂ ਕੋਲੇ ਤਜਰਬੇ ਵਾਲੇ ਲੀਡਰ ਨਹੀਂ ਸੀਗੇ।
ਕਿਹਨਾਂ ਕੋਲੇ? ਨਹੀਂ, ਝਾੜੂ ਕੋਲੇ। ਹਾਂ ਹਾਂ, ਹਾਂਜੀ।
ਹੁਣ ਤੁਸੀਂ ਵਰਕਰ ਭਰਤੀ ਕਰ ਰਹੇ ਹੋ, ਤੁਹਾਡੇ ਕੋਲੇ ਲੀਡਰ ਫਿਰ ਕਿੱਥੋਂ ਆਉਣਗੇ?
ਨਹੀਂ, ਲੀਡਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ, ਸਾਰਾ ਸਿਆਸਤ ਕੀਤੀ ਹੈ। ਤੁਸੀਂ ਇਹ ਨਾ ਨਾ ਕਹੋ ਵੀ ਬਾਗੀ ਧੜੇ 'ਚ ਜਾਂ ਦਾਗੀ ਧੜੇ 'ਚ ਸਾਰੇ ਦਾਗੀ ਨਹੀਂ ਹੈ, ਬਹੁਤ ਜਣੇ ਸਾਫ ਸੁਥਰੇ ਹੈ।
ਯਾਨੀ ਕਿ ਜੇ ਕੋਈ ਅਕਾਲੀ ਦਲ ਚੋਂ ਆਉਂਦਾ ਹੈ ਤਾਂ ਉਹਨਾਂ ਦਾ ਸਵਾਗਤ ਕਰੋ।
ਜਿਨ ਨਹੀਂ ਜੀ, ਦਾਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੇਅਦਬੀ 'ਚ ਜਿਹਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ, ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ। ਕੋਈ ਸਾਫ ਅਕਸ ਵਾਲਾ, ਕਿਰਦਾਰ ਵਾਲਾ ਆਏਗਾ ਜੀ ਆਇਆਂ।
ਇਹਨਾਂ ਨੇ ਨਹੀਂ ਕਰਾਇਆ, ਇਹਨਾਂ ਦਾ ਕੋਈ ਹੱਥ ਨਹੀਂ ਹੈ।
ਹਾਂਜੀ
ਈਵਨ ਜੇ ਮਤਿਆਂ ਦੀ ਵੀ ਗੱਲ ਕਰੀਏ, ਮੈਂ ਦੋ ਸਵਾਲ ਇਕੱਠੇ ਆਣਗੇ। ਜੇ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਕਿ ਜੀ ਅਹ ਆਪਣੇ ਅਕਾਲ ਤਖਤ ਸਾਹਿਬ ਦੀ ਵੋਟਾਂ ਨਹੀਂ ਹੋ ਰਹੀਆਂ, ਚੋਣ ਚੋਣ ਨਹੀਂ ਹੋਈ, ਉਹਦੇ ਵਾਸਤੇ ਮਤਾ ਅਟਕਿਆ ਹੋਇਆ।
ਹਾਂਜੀ
ਉੱਨੀ ਸੌ ਬਾਨਵੇਂ ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ ਸਿਕਸ ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਨ ਦੇਵਾਂਗੇ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ਾਂ ਅਗਰ ਜੁੜ ਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ, ਤੇ ਉਸ ਉਹ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ, ਇਹਦਾ ਮਤਲਬ ਫਿਰ ਸਾਰੇ ਜਿਹੜੇ ਵੀ ਪੁਰਾਣੇ Akali Dal ਵਾਲੇ, ਉਹ ਸਾਰੇ ਦਾਗੀ ਹੋ ਗਏ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ ਕੇ ਹੀ ਆ ਗਿਆ, ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ।
ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ, ਤੁਸੀਂ ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਪਰ ਇੱਕ ਬਾਰੀ ਖੁੱਲੀ ਰੱਖ ਰਹੇ ਹੋ ਵੀ ਜੇ ਕੋਈ ਸਾਫ਼ ਅਕਸ਼ ਵਾਲਾ ਹੋਏਗਾ ਤਾਂ ਉਹਨੂੰ ਆਉਣ ਨਹੀਂ ਦੇਵਾਂਗੇ।
ਹਾਂ, ਨਹੀਂ, ਬਿਲਕੁਲ
ਫਿਰ ਉਹ ਤਾਂ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੋ ਬੀਜੇਪੀ ਚ ਆ ਰਿਹਾ ਤਾਂ ਉੱਥੇ ਦੁੱਧ ਧੋਤਾ ਹੋ ਜਾਂਦਾ। ਤੁਹਾਡੀ ਪਾਰਟੀ 'ਚ ਐਂ ਤਾਂ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ ਆ ਗਿਆ ਤਾਂ ਓਕੇ ਹੈ?
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ। ਨਹੀਂ ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ।
ਉਹਦਾ ਕ੍ਰਾਈਟੇਰੀਆ ਉਹਦਾ
ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜ਼ਾਹਿਰ, ਜੱਗ ਜ਼ਾਹਿਰ ਹੀ ਹੋ ਗਿਆ।
ਪਰ ਸਰ, ਉਹਨਾਂ ਨੇ ਅਕਾਲੀ ਦਲ ਹਜੇ ਤੱਕ ਨਹੀਂ ਨਾ ਛੱਡਿਆ, ਜਿਹੜੇ ਜਿਹੜੇ ਬੰਦੇ ਉੱਥੇ ਹੈਗੇ।
ਨਹੀਂ ਜੀ, ਕਈ ਬਹੁਤ ਮਤਲਬ ਹੁਣ ਅੰਦਰ ਦੀਆਂ ਗੱਲਾਂ ਜਿਹੜੀਆਂ ਐ, ਲੋਕ ਤੰਗ ਹੀ ਹੈ। ਇੱਕ ਸਿਰਫ ਬਈ ਚਲੋ।
ਸਤਾਈ ਦੀ ਇਲੈਕਸ਼ਨ ਨੂੰ ਲੈ ਕੇ, ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਹੁਣ ਤੋਂ ਵਿਉਂਤਬੰਦੀ ਚੱਲ ਰਹੀ ਹੈ?
ਹਾਂਜੀ ਹਾਂਜੀ, ਚੱਲਦੀ ਪਈ ਆ, ਮੀਟਿੰਗਾਂ ਹੋ ਰਹੀਆਂ, ਮੈਂਬਰ ਬਣਾ ਰਹੇ ਆ, ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ।
ਇਲੈਕਸ਼ਨ ਲੜਨ ਲਈ ਪੈਸਿਆਂ ਦੀ ਲੋੜ ਪੈਂਦੀ ਹੈ, ਮੋਟਾ ਫਾਈਨਾਂਸ ਦੀ ਲੋੜ।
ਨਹੀਂ ਲੋੜ ਪੈਂਦੀ ਜੀ। ਤੁਹਾਨੂੰ ਕਿਹਨੇ ਕਿ ਪੈਸਿਆਂ ਦੀ ਲੋੜ ਪੈਂਦੀ ਹੈ? ਤੁਹਾਨੂੰ ਕਿਹਨੇ ਕਹਿਤਾ ਪੈਸਿਆਂ ਦੀ ਲੋੜ ਪੈਂਦੀ ਹੈ?
ਤੁਸੀਂ ਹੀ ਇਹ ਗੱਲ ਕਹੀ ਸੀ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ 'ਚ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਤੇ ਅਹ, ਪੰਥ ਮੇਰਾ ਸਾਥ ਦੇਵੇ।
ਹਾਂ,
ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ।
ਨਹੀਂ, ਫਿਰ ਮੈਨੂੰ ਲੋੜ ਤਾਂ ਮੈਨੂੰ ਸੀਗੀ, ਪਰ ਮੈਨੂੰ ਜੋ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ, ਪਰ ਮੈਨੂੰ ਨਹੀਂ ਲੋੜ ਪਈ।
ਇੱਕ ਸੌ ਸਤਾਰਾਂ ਹਲਕੇ ਨੇ ਜੀ, ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਵਾਂਗੂ ਸਮਰਥਨ ਮਿਲ ਜੂਗਾ।
ਨਹੀਂ, ਐਵੇਂ ਜੀ ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ।
ਫਿਰ ਉਹੀ ਕਹਿ ਰਿਹਾ ਵੀ ਫੰਡ ਆਊਗਾ ਕਿੱਥੋਂ?
ਜਿਹੜੇ ਕੈਂਡੀਡੇਟ ਲਿਆਵਾਂਗੇ ਉਹ ਮੇਰੇ ਵਰਗੇ ਥੋੜੀ ਹੋਣਗੇ, ਰੱਜੇ ਪੁੱਜੇ ਆ।
ਅੱਛਾ, ਰੱਜੇ ਪੁੱਜੇ ਤੁਹਾਡੀ ਪਾਰਟੀ ਫਿਰ ਕੈਂਡੀਡੇਟ ਲੱਭ ਰਹੀ ਹੈ।
ਸਰ, ਜੇ ਜੇ ਅਗਲਾ ਖਰਚਾ ਕਰੂਗਾ ਤਾਂ ਪੂਰੇ ਵੀ ਕਰੂ।
ਹਾਈ,
ਜੇ ਖਰਚਾ ਕਰੂ ਤਾਂ ਪੂਰੇ ਵੀ ਕਰੂ।
ਆਬਵੀਅਸ ਹੈ ਜੀ, ਜਿਹੜੇ ਹੁਣ ਪੰਜ ਕਰੋੜ ਲਾਊਗਾ।
ਨਹੀਂ ਨਹੀਂ, ਜੇ ਅਸੀਂ
ਮੇਰੀ ਗੱਲ ਸੁਣੋ, ਹੁਣ ਤੱਕ ਲੋਕਾਂ ਨੂੰ ਆ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ, ਲੋਕਾਂ ਨੂੰ ਇਹੀ ਨਹੀਂ ਸਮਝ ਆਈ ਵੀ ਜਿਹੜਾ ਐਮਐਲਏ ਦਸ ਕਰੋੜ ਘਰੋਂ ਇਲੈਕਸ਼ਨ ਜਿੱਤਣ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗ੍ਰਾਂਟ ਕੀ ਭਾਲਦੇ ਹੋ, ਉਸ ਤੋਂ ਵਿਕਾਸ ਕੀ ਭਾਲਦੇ ਹੋ? ਅਗਲਾ ਅਗਲਾ ਆਪਣਾ ਘਰ ਪੂਰਾ ਆਪਣੇ ਦਸ ਕਰੋੜ ਪੂਰੇ ਕਰੂਗਾ ਜਾਂ ਤੁਹਾਡਾ ਘਰ ਭਰੂਗਾ? ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਖਾਲਸਾ ਖਾਲਸਾ ਜੀ ਖਾਲਸਾ ਜੀ, ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਹੋ?
ਬਾਈ ਜੀ, ਮੇਰੇ ਕੋਲ ਤਾਂ ਮੇਰੀ ਗ੍ਰਾਂਟ ਹੀ ਸੀ ਪੰਜ ਕਰੋੜ ਰੁਪਈਆ, ਉਹ ਮੈਂ ਵੰਡਤਾ, ਜਿਹੜਾ ਆਈ ਗਿਆ ਆਪਾਂ ਦੇਈ।
ਸੱਤਰ ਕਰੋੜ ਸੜਕਾਂ ਦੇ ਤਾਂ।
ਮੈਂ ਕਹਿੰਦਾ ਦੋ ਦੋ ਢਾਈ ਢਾਈ ਤਿੰਨ ਸੌ ਕਰੋੜ ਦੀਆਂ ਆਪਾਂ ਸੜਕਾਂ ਕਰਵਾਤੀਆਂ ਉੱਥੋਂ ਸੈਂਟਰ ਤੋਂ।
ਐਮਪੀ ਸਾਹਿਬ ਐਮਪੀ ਸਾਹਿਬ, ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਪਰਿਵਾਰ ਫਾਂਸੀ ਦੀ ਮੰਗ ਕਰਦਾ।
ਫਾਂਸੀ ਹੋਣੀ ਚਾਹੀਦੀ ਸੀ ਜੀ।
ਬੀਜੇਪੀ ਕਹਿੰਦੀ ਵੀ ਅਸੀਂ ਕਰਾਇਆ, ਪਹਿਲੀ ਕੇਸ ਬੰਦ ਕਰ ਦਿੱਤਾ ਜੀ ਅਸੀਂ।
ਕਿ ਅਸੀਂ
ਬੀਜੇਪੀ ਕਹਿੰਦੇ ਕੇਸ ਅਸੀਂ ਕਰਾਇਆ।
ਬੀਜੇਪੀ ਕ੍ਰੈਡਿਟ ਲੈ ਰਹੀ ਹੈ ਇਸ ਚੀਜ਼ ਦਾ ਵੀ ਅਸੀਂ ਸਜ਼ਾ ਦਵਾਈ ਹੈ।
ਨਹੀਂ ਜੀ, ਉਹ ਕੇਸ ਤਾਂ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਅਨ ਦੀ ਦਾ, ਵੀ ਬਹੁਤ ਟਾਈਮ ਲੱਗ ਜਾਂਦਾ, ਚਾਹੇ ਚਾਲੀ ਸਾਲ ਬਾਅਦ ਸਜ਼ਾ ਹੋਈ ਹੈ, ਪਰ ਹੋਈ ਹੈ, ਚਲੋ ਠੀਕ ਹੈ।
ਕੀ ਲੱਗਦਾ ਸਜ਼ਾ ਸਹੀ ਹੋਈ ਹੈ ਉਮਰ ਕੈਦ ਦੀ?
ਨਹੀਂ ਜੀ, ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ। ਆਈ ਵਿਟਨੈਸ ਹੈ ਉਹਦੇ, ਆਈ ਵਿਟਨੈਸ ਹੈ ਬਈ ਟਾਇਰ।
ਖਾਲ ਖਾਲਸਾ ਜੀ, ਤੁਹਾਡੀ ਪਾਰਟੀ 'ਚ ਹਰ ਇੱਕ ਧਰਮ ਦੇ ਲੋਕ ਆ ਰਹੇ ਆ।
ਉਹ ਯਾਰ।
ਬਿਲਕੁਲ ਜੀ, ਬਿਲਕੁਲ, ਦਰਵਾਜ਼ੇ ਖੁੱਲੇ ਆ।